ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ Khalsa, Waheguru ਜੀ ਕੀ ਫਤਿਹ। ਜਿਹਦੇ ਚਾਰ ਸਾਲ ਦੇ ਬੱਚੇ ਦਾ ਦਿਲ ਕੱਢ ਕੇ ਉਹਦੇ ਮੂੰਹ ਵਿੱਚ ਤੁੰਨ ਦਿੱਤਾ ਗਿਆ। ਫਿਰ ਆਮੋ ਸਾਹਮਣੇ ਟਾਕਰੇ ਹੋਏ। ਭਾਣਾ ਸ਼ਬਦ ਦੋ ਅੱਖਰਾਂ ਦਾ ਹੈ, ਪਰ ਇਹਨੂੰ ਮੰਨਣਾ ਕਿਵੇਂ ਹੈ? ਇਹਨੇ ਦਿੱਲੀ ਤੋਂ ਮੰਗ ਕੀਤੀ ਵੀ ਬੰਦਾ ਸਿੰਘ ਬਹਾਦਰ ਨੂੰ ਫੜਨਾ ਬੜਾ ਔਖਾ ਹੈ, ਲੱਖਾਂ ਦੀ ਗਿਣਤੀ ਵਿੱਚ ਫੌਜਾਂ ਭੇਜੀਆਂ ਜਾਣ, ਤੇ ਹੁਣ ਸਿੱਖਾਂ ਦੇ ਪਿੱਛੇ ਹਟਣ ਦਾ ਸਮਾਂ ਆ ਗਿਆ। ਪਰ ਇਹ ਕਿਲ੍ਹਾ ਤਿਆਰ ਨਹੀਂ ਹੋਇਆ ਤੇ ਫੌਜਾਂ ਚੜ੍ਹ ਕੇ ਆ ਗਈਆਂ। ਸੂਰਮਾ ਬੰਦੀ ਬਣਾ ਲਿਆ, ਲੇਕਿਨ ਡਰ ਜਿਹੜਾ ਉਹਦਾ ਅੱਜ ਵੀ ਉਹਨਾਂ ਦੇ ਹਿਰਦਿਆਂ ਤੇ ਹੈ। ਵਾਲੇ ਸਤਿਗੁਰੂ ਦੇ ਨਾਲ ਨਾਦੀ ਪੁੱਤਰਾਂ ਨੇ ਮੁਗਲਾਂ ਨੂੰ ਭਾਜੜਾਂ ਪਾ ਦਿੱਤੀਆਂ। ਇਹ ਪੱਟ ਜਿਹੜੇ ਚੀਰ ਕੇ ਖਵਾਏ ਨਾ, ਇਹ ਕਿਸੇ ਮਹੀਂਵਾਲ ਦੀ ਸੋਹਣੀ ਨੂੰ ਮਨਾਉਣ ਵਾਸਤੇ ਨਹੀਂ ਸੀ। ਅਧਮੋਏ ਸਿੰਘ ਹੋ ਗਏ। ਸੱਤ ਅੱਠ ਮਹੀਨੇ ਗੁਜ਼ਰ ਗਏ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ Khalsa, Waheguru ਜੀ ਕੀ ਫਤਿਹ। ਸੱਤ ਅੱਠ ਮਹੀਨੇ ਗੁਜ਼ਰ ਗਏ। ਆਖਰਕਾਰ ਇੱਥੇ ਵੀ ਫਿਰ ਅਨੰਦਪੁਰ ਸਾਹਿਬ ਵਾਲੀ ਰਾਜਨੀਤੀ ਵਰਤੀ ਗਈ। ਇੱਥੇ ਵੀ ਕਮਰੂਦੀਨ ਜਿਹੜਾ ਸੀ ਨਾ, ਉਹ ਕੁਰਾਨ ਸ਼ਰੀਫ ਲੈ ਕੇ ਆਇਆ, ਉਹਨੇ ਦਰਵਾਜ਼ਾ ਖੁਲਵਾਇਆ, ਸ਼ਰਤਾਂ ਰੱਖੀਆਂ ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ। ਆਖਿਆ ਗੜ੍ਹੀ ਦਾ ਦਰਵਾਜ਼ਾ ਖੋਲ ਦਿਓ, ਤੁਸੀਂ ਬਾਹਰ ਆਓ, ਤੁਹਾਡੇ ਰਹਿਣ ਵਾਸਤੇ ਜ਼ਗੀਰਾਂ ਦਿੱਤੀਆਂ ਜਾਣਗੀਆਂ, ਤੁਹਾਡੇ ਤੇ ਮਾਣ ਹੈ, ਤੁਸੀਂ ਵੱਡੇ ਯੋਧੇ ਹੋ, ਪਰ ਜੇ ਤੁਹਾਨੂੰ ਯਕੀਨ ਨਹੀਂ, ਆ ਕੁਰਾਨ ਸ਼ਰੀਫ ਸਾਡੇ ਕੋਲ ਹੈ, ਅਸੀਂ ਇਹਦੀ ਕਸਮ ਖਾ ਕੇ ਕਹਿੰਦੇ ਆ ਕਿਸੇ ਸਿੰਘ ਨੂੰ ਕਿਸੇ ਤਰ੍ਹਾਂ ਦਾ ਦੁੱਖ ਨਹੀਂ ਦਿੱਤਾ ਜਾਵੇਗਾ। ਇੱਥੇ ਬੰਦਾ ਸਿੰਘ ਬਹਾਦਰ ਪਹਿਲਾਂ ਮੰਨਿਆ ਨਹੀਂ, ਲੇਕਿਨ ਬਾਬਾ ਜੀ ਦੇ ਨਾਲ ਆਏ ਉਹ ਸਿੱਖ ਸਰਦਾਰ ਜਿਹੜੇ ਨੰਦੇੜ ਤੋਂ ਚੱਲੇ ਸਨ। ਇਹ ਸੀ ਬਾਬਾ ਵਿਨੋਦ ਸਿੰਘ ਜੀ, ਇਹਦਾ ਪੁੱਤਰ ਬਾਬਾ ਕਾਹਨ ਸਿੰਘ ਜੀ, ਉਹਦਾ ਪੁੱਤਰ ਸੀ ਬਾਬਾ ਮੀਰੀ ਸਿੰਘ। ਇਹ ਗੁਰੂ ਅੰਗਦ ਸਾਹਿਬ ਦੀ ਅੰਸ਼ ਵੰਸ਼ ਸਨ। ਫਿਰ ਇਹਨਾਂ ਨੇ ਫੈਸਲਾ ਕੀਤਾ, ਬਾਬਾ ਜੀ ਇੱਥੇ ਅੰਦਰ ਭੁੱਖ ਨਾਲੋਂ ਮਰਨ ਨਾਲੋਂ ਤਾਂ ਚੰਗਾ ਬਾਹਰ ਜੰਗ ਵਿੱਚ ਮਰ ਜਾਵਾਂਗੇ, ਜਿਵੇਂ ਵੀ ਹੋ ਸਕਦਾ ਨਾ ਫੈਸਲੇ ਨੂੰ ਮਨਜ਼ੂਰ ਕਰੋ। ਗੁਰੂ ਕੀ ਸੰਗਤ ਆ, ਇੱਥੇ ਜਦੋਂ ਫੈਸਲਾ ਹੋਇਆ, ਦਰਵਾਜ਼ਾ ਖੁੱਲ ਗਿਆ, ਫਿਰ ਆਪਣੀਆਂ ਕਸਮਾਂ ਭੁੱਲ ਗਏ। ਫਿਰ ਲੱਖਾਂ ਦੀ ਗਿਣਤੀ ਵਿੱਚ ਮੁਗਲ ਹਕੂਮਤ ਦੇ ਸਿਪਾਹੀ ਇਸ ਗੜ੍ਹੀ ਦੇ ਅੰਦਰ ਦਾਖਲ ਹੋਏ। ਸੱਤ ਮਹੀਨਿਆਂ ਦਾ ਉਹਨਾਂ ਦਾ ਗੁੱਸਾ ਜਿਹੜਾ ਨਾ, ਉਹ ਫਿਰ ਭੁੱਖ ਦੇ ਮਾਰੇ ਸਿੰਘਾਂ ਤੇ ਨਿਕਲਿਆ। ਉਹਨਾਂ ਨੇ ਲਾਸ਼ਾਂ ਵਿੱਚ ਵੀ ਬਰਛੇ ਮਾਰ ਮਾਰ ਕੇ ਨਾ ਆਪਣਾ ਗੁੱਸਾ ਜਿਹੜਾ ਲਾਸ਼ਾਂ ਤੇ ਵੀ ਕੱਢਿਆ। ਫਿਰ ਪੂਰੀ ਗੜ੍ਹੀ ਪੁੱਟ ਮਾਰੀ, ਕੁਝ ਵੀ ਇਹਨਾਂ ਦੇ ਹੱਥ ਵਿੱਚ ਨਹੀਂ ਆਇਆ। ਇਤਿਹਾਸਕਾਰ ਲਿਖਦੇ ਨੇ ਇੱਥੋਂ ਇੱਕ ਹਜ਼ਾਰ ਕਿਰਪਾਨਾਂ ਮਿਲੀਆਂ ਔਰ ਦੋ ਸੌ ਤੇ ਚੁਹੱਤਰ ਤੀਰ ਕਮਾਨਾਂ ਮਿਲੇ, ਤੇਈ ਮੋਹਰਾਂ ਮਿਲੀਆਂ ਜਿਹੜੀਆਂ ਬੰਦਾ ਸਿੰਘ ਬਹਾਦਰ ਸਿੱਖ ਰਾਜ ਦੀਆਂ ਲਾਉਂਦਾ ਸੀ, ਔਰ ਥੋੜੇ ਜਿਹੇ ਪੈਸੇ ਮਿਲੇ, ਹੋਰ ਕੁਝ ਨਾ ਮਿਲ ਸਕਿਆ। ਆਖਰਕਾਰ ਜਿਹੜੇ ਸਿੱਖਾਂ ਨੂੰ ਮਾਰ ਦਿੱਤਾ ਗਿਆ ਉਹ ਮਾਰ ਦਿੱਤੇ, ਬਾਕੀ ਦੇ ਜਿਹੜੇ ਸੀ ਉਹਨਾਂ ਨੂੰ ਜਿਉਂਦਿਆਂ ਨੂੰ ਜੁੱਟ ਲਿਆ ਗਿਆ। ਫਿਰ ਕੁਝ ਆਪਣੀ ਫੌਜ ਦੇ ਹੌਸਲੇ ਵਧਾਉਣ ਵਾਸਤੇ ਨਾ ਬੰਦਾ ਸਿੰਘ ਬਹਾਦਰ ਨੂੰ ਛੱਡ ਕੇ ਬਾਕੀ ਦੇ ਸਿੰਘ ਜਿਹੜੇ ਸੀ ਉਹ ਫੌਜਾਂ ਮੂਹਰੇ ਬੰਨ੍ਹ ਕੇ ਸੁੱਟੇ ਗਏ ਤਾਂ ਕਿ ਇਹਨਾਂ ਨੂੰ ਸ਼ਹੀਦ ਕਰੋ, ਸਾਡੀਆਂ ਫੌਜਾਂ ਦੇ ਹੌਸਲੇ ਵੱਧ ਜਾਣ। ਫਿਰ ਗੁਰੂ ਕੀ ਸੰਗਤ ਆ, ਉਹ ਜਿਹਦੇ ਨਾਮ ਤੋਂ ਧਰਤੀ ਥਰ ਥਰ ਕੰਬਦੀ ਸੀ ਨਾ, ਜਿਹਦੇ ਨਾਮ ਤੋਂ ਵੱਡੇ ਵੱਡੇ ਜਰਨੈਲ ਡਰਦੇ ਸਨ, ਉਹਦੇ ਹੱਥਾਂ ਨੂੰ ਹੱਥ ਕੜੀਆਂ, ਉਹਦੇ ਪੈਰਾਂ ਨੂੰ ਬੇੜੀਆਂ, ਉਹਦੇ ਲੱਕ ਨੂੰ ਵੱਡਾ ਸੰਗਲ ਬੰਨ੍ਹ ਕੇ ਉਹਨੂੰ ਲੌਕ ਲਾਇਆ ਗਿਆ। ਗੁਰੂ ਕੀ ਸੰਗਤ ਆ, ਫਿਰ ਗੁਰਦਾਸ ਨੰਗਲ ਦੀ ਗੜੀ ਤੋਂ ਲੈ ਕੇ ਲਾਹੌਰ ਦੇ ਕਿਲੇ ਤੱਕ ਜਸ਼ਨ ਮਨਾਏ ਗਏ ਜਿਹੜੇ ਕਈ ਦਿਨ ਚੱਲਦੇ ਰਹੇ। ਇੱਥੇ ਦਾਖਲ ਕੀਤਾ ਗਿਆ। ਆਖਿਰਕਾਰ ਦਿੱਲੀ ਤੋਂ ਹੁਕਮ ਪੁੱਜਿਆ, ਅਬਦੋ ਸਮੁੰਦ ਖਾਂ ਤੂੰ ਆਪ ਦਿੱਲੀ ਨਾ ਆਵੀਂ, ਆਪ ਇੱਥੇ ਪ੍ਰਬੰਧ ਕਰਦਾ ਰਹਿ, ਪਰ ਆਪਣੇ ਪੁੱਤਰ ਜ਼ਕਰੀਆ ਖਾਨ ਨੂੰ ਅੱਜ ਜਿੰਨੇ ਸਿੰਘ ਗ੍ਰਿਫਤਾਰ ਕੀਤੇ ਨੇ ਨਾ, ਇਹਨਾਂ ਨੂੰ ਦੇ ਕੇ ਦਿੱਲੀ ਭੇਜ ਦੇ। ਹੁਣ ਜ਼ਕਰੀਆ ਖਾਨ ਬੜੇ ਕੁੱਤੇ ਦਿਮਾਗ ਦਾ ਬੰਦਾ ਸੀ। ਗੁਰੂ ਕੀ ਸੰਗਤ, ਇਹਦੇ ਵਰਗਾ ਜ਼ਾਲਮ ਬੰਦਾ ਕੋਈ ਨਹੀਂ ਸੀ। ਇਹਨੇ ਜਦੋਂ ਵੇਖਿਆ ਨਾ ਵੀ ਤਿੰਨ ਚਾਰ ਸੌ ਸਿੰਘਾਂ ਦੀਆਂ ਲਾਸ਼ਾਂ ਨੇ ਤੇ ਤਿੰਨ ਚਾਰ ਸੌ ਹੀ ਜਿਉਂਦੇ ਬਚੇ ਨੇ, ਜਦੋਂ ਮੈਂ ਦਿੱਲੀ ਜਾਵਾਂਗਾ ਨਾ ਤੇ ਬੇਇੱਜ਼ਤੀ ਬੜੀ ਹੋਣੀ ਹੈ। ਉੱਥੇ ਫਰੁਖਸ਼ੀਅਰ ਬਾਦਸ਼ਾਹ ਪੁੱਛੇਗਾ ਵੀ ਆਹ ਸੱਤ ਅੱਠ ਸੌ ਬੰਦੇ ਤੁਹਾਡੇ ਕੋਲੇ ਲੱਖਾਂ ਦੀ ਗਿਣਤੀ ਵਿੱਚ ਲੋਕ, ਇਹਨਾਂ ਨੇ ਅੱਠ ਮਹੀਨੇ ਤੁਹਾਨੂੰ ਅੰਦਰ ਹੀ ਨਾ ਵੜਨ ਦਿੱਤਾ, ਆਹ ਸੱਤ ਅੱਠ ਸੌ ਬੰਦੇ ਆ ਨੇ, ਬੜੀ ਥੋੜੀ ਗਿਣਤੀ ਹੈ ਤੇ ਇਹ ਤੇ ਬੜੀ ਬੇਇੱਜ਼ਤੀ ਵਾਲੀ ਗੱਲ ਹੋਵੇਗੀ। ਫਿਰ ਜ਼ਕਰੀਆ ਖਾਨ ਨੇ ਫੌਜਾਂ ਚਾੜ੍ਹ ਦਿੱਤੀਆਂ, ਆਖਿਆ ਪੰਜਾਬ ਦਾ ਕੋਈ ਘਰ ਨਾ ਛੱਡਿਓ, ਬੱਚਾ ਬੁੱਢਾ ਬੱਚਾ ਜਵਾਨ, ਕਿਸੇ ਦੀ ਧੀ ਭੈਣ ਜਿਹਦੀ ਦਾੜ੍ਹੀ ਨਹੀਂ ਹੈ ਉਹਨੂੰ ਵੀ ਮਾਰ ਕੇ ਨੇਜੇ ਤੋਂ ਦਾ ਸਿਰ ਟੰਗੋ। ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਚਾਹੀਦੀ ਹੈ ਤਾਂ ਕਿ ਮੈਂ ਦਿੱਲੀ ਦਰਬਾਰ ਨੂੰ ਖੁਸ਼ ਕਰ ਸਕਾਂ। ਗੁਰੂ ਕੀ ਸੰਗਤ, ਆਓ ਜ਼ਕਰੀਆ ਖਾਨ ਨੇ ਕੀਤਾ ਐਲਾਨ। ਫਿਰ ਪੰਜਾਬ ਦੀ ਧਰਤੀ ਤੇ ਚੜ੍ਹੀਆਂ ਫੌਜਾਂ, ਹਰਲ ਹਰਲ ਕਰਦੀਆਂ ਫੌਜਾਂ ਨੇ ਜਿਵੇਂ ਘਰਾਂ ਦੇ ਘਰ ਹੀ ਉਜਾੜ ਦਿੱਤੇ। ਫਿਰ ਗੁਰੂ ਕੀ ਸੰਗਤ, ਸੱਤ ਸੌ ਗੱਡੇ ਜਿਹੜੇ ਨਾ, ਸੱਤ ਸੌ ਗੱਡੇ ਇਹ ਲਾਸ਼ਾਂ ਦੇ ਭਰੇ, ਸੱਤ ਸੌ ਗੱਡੇ ਲਾਸ਼ਾਂ ਦੇ ਭਰ ਲਏ। ਫਿਰ ਤਿੰਨ ਹਜ਼ਾਰ ਸਿੰਘਾਂ ਦੇ ਸਿਰ ਜਿਹੜੇ ਸੀ ਨਾ ਉਹ ਨੇਜਿਆਂ ਤੇ ਟੰਗੇ ਗਏ। ਸੱਤ ਸੌ ਤੇ ਚਾਲੀ ਜਿਉਂਦੇ ਸਿੱਖ ਪਕੜੇ ਗਏ। ਇਹ ਜਿਹੜੇ ਸੱਤ ਸੌ ਚਾਲੀ ਨੇ, ਇਹਨਾਂ ਦੇ ਵਿੱਚੋਂ ਬੰਦਾ ਸਿੰਘ ਨੂੰ ਛੱਡ ਕੇ ਜਿੰਨੇ ਵੀ ਜਿਉਂਦੇ ਨੇ ਉਹਨਾਂ ਨੂੰ ਦੋ ਦੋ ਨੂੰ ਇਕੱਠਿਆਂ ਨੂੰ ਨੂੜ ਕੇ ਇੱਕ ਇੱਕ ਊਠ ਤੇ ਬੰਨਿਆ ਗਿਆ।
ਬੰਦਾ ਸਿੰਘ ਬਹਾਦਰ ਦੇ ਹੱਥਾਂ ਨੂੰ ਹੱਥਕੜੀਆਂ, ਪੈਰਾਂ ਨੂੰ ਬੇੜੀਆਂ, ਲੱਕ ਨੂੰ ਸੰਗਲ ਲਾ ਕੇ ਇੱਕ ਲੋਹੇ ਦੇ ਪਿੰਜਰੇ 'ਚ ਬੰਦ ਕਰਕੇ ਉਹਨੂੰ ਹਾਥੀ ਤੇ ਸਵਾਰ ਕੀਤਾ ਗਿਆ। ਇਹਦੇ ਨਾਲ ਦੋ ਮੁਗਲ ਪਠਾਨ ਜਿਹੜੇ ਸੀ ਨਾ, ਉਹਨਾਂ ਨੂੰ ਛੁਰੇ ਦੇ ਕੇ ਧੱਕੇ ਦੇ ਨਾਲ ਬੰਨਿਆ ਗਿਆ। ਯਾਦ ਰੱਖਿਆ ਜੇ, ਸੂਰਮਾ ਬੰਦੀ ਬਣਾ ਲਿਆ, ਲੇਕਿਨ ਡਰ ਜਿਹੜਾ ਉਹਦਾ ਅੱਜ ਵੀ ਉਹਨਾਂ ਦੇ ਹਿਰਦਿਆਂ ਤੇ ਹੈ, ਕਿਤੇ ਪਿੰਜਰਾ ਤੋੜ ਕੇ ਨਿਕਲ ਨਾ ਜਾਏ। ਇਹ ਦੋ ਜਰਨੈਲ ਇਹਦੇ ਨਾਲ ਤਾਂ ਬੰਨੇ ਨੇ, ਉਹਨਾਂ ਦੇ ਹੱਥਾਂ ਵਿੱਚ ਛੁਰੇ ਦਿੱਤੇ ਗਏ, ਜੇ ਭੱਜਣ ਦੀ ਕੋਸ਼ਿਸ਼ ਕਰੇ ਇਹਨੂੰ ਛੁਰਿਆਂ ਨਾਲ ਮਾਰ ਦਿੱਤਾ ਜਾਏ।